ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਯਾਰ ਚਿੜੀਆਂ ਪਤਾ ਨਹੀਂ ਦੁਬਾਰਾ ਫੇਰ ਮੁੜ ਕੇ ਆਈਆਂ ਹਨਾ, ਕਿ ਹੁਣ ਨਾ ਆਹ ਚਿੜੀਆਂ ਦੇ ਆਲ੍ਹਣੇ ਖੰਜੂਰਾਂ ਤੇ ਬਹੁਤ ਆ। ਅੱਗੇ ਨਹੀਂ ਸੀ ਪੈਂਦੇ ਹੁੰਦੇ, ਪਰ ਹੁਣ ਬਹੁਤ ਫੇਰ ਪੈਣ ਲੱਗ ਗਏ। ਪਹਿਲਾਂ ਬਹੁਤ ਪੈਂਦੇ ਹੁੰਦੇ ਸੀਗੇ, ਜਦੋਂ ਛੋਟੇ ਹੁੰਦੇ ਸੀ ਉਦੋਂ ਦੇਖਣਾ ਖੰਜੂਰਾਂ ਦੇ, ਇਹ ਖੰਜੂਰ ਨੂੰ ਹੀ ਜ਼ਿਆਦਾ ਪੈਂਦਾ ਹੁੰਦਾ। ਇਹ ਪਤਾ ਨਹੀਂ ਵੀ ਚਿੜੀ ਇਹ ਕਿ ਇਹੀ ਦਰਖਤ ਤੇ ਜ਼ਿਆਦਾ ਪਾਉਂਦੀ ਆ, ਕੀ ਮਤਲਬ ਆ, ਪਤਾ ਨਹੀਂ। ਪਰ ਦੇਖੋ ਕਿੰਨਾ ਸੋਹਣਾ ਲੱਗਦਾ ਆਲ੍ਹਣਾ ਪਾਇਆ ਹਨਾ ਇਹ ਦਰਖਤ ਨੂੰ। ਤੇ ਪਹਿਲਾਂ ਪਹਿਲਾਂ ਬਹੁਤ ਹੁੰਦੀਆਂ ਸੀ ਤੇ ਮੁੜ ਕੇ ਘਟ ਗਈਆਂ ਸੀ। ਹੁਣ ਤਾਂ ਉੱਥੇ ਨਹਿਰ ਤੇ ਖੰਜੂਰਾਂ ਬਹੁਤ ਆ, ਕਿਸੇ ਨੂੰ ਵੀ ਇਹ ਆਲ੍ਹਣਾ ਪਿਆ ਨਹੀਂ ਦੇਖਿਆ, ਤੇ ਹੁਣ ਪਰ ਪੈਣ ਲੱਗ ਗਏ। ਹੁਣ ਮੈਂ ਬਹੁਤ ਖੰਜੂਰਾਂ ਦੇਖੀਆਂ ਬਹੁਤ ਕਿਤੇ, ਪਰ ਹੁਣ ਆਲ੍ਹਣੇ ਪੈਂਦੇ ਆ। ਇਹਦੇ ਵਿੱਚ ਵੀ ਅੰਕਲ ਇੰਟਰਲੌਕ ਹੀ ਲਾ ਦਈਏ, ਮੈਂ ਤਾਂ ਕਹਿੰਦਾ।
ਇੰਟਰਲੌਕ ਲਾ ਦਿਓ।
ਹਾਂ, ਇੰਟਰਲੌਕ ਸੋਹਣੀ ਲੱਗੂ, ਦੂਜੇ ਫਰਸ਼ ਨਾਲੋਂ ਇੰਟਰਲੌਕ ਸੋਹਣੀ ਲੱਗਣੀ। ਹਾਂ। ਆਹ ਕੰਧਾਂ ਬੰਦ ਨਹੀਂ ਕਰਨੀਆਂ? ਇਹ ਐਵੇਂ ਹੀ ਕਰ ਦੇਣੀਆਂ ਬੰਦ?
ਇਹ ਵੀ ਕਰ ਦੇਣੇ ਬੰਦ, ਸਾਰੇ ਲੈਂਟਰ ਤਾਂ ਲੱਗਿਆ ਹੋਇਆ।
ਆ ਪਲਾਸਟਰ ਕਰ ਦਾਂਗੇ ਫਿਰ ਇਹਨੂੰ।
ਆਹੋ, ਢਾਹ ਢੋਈ ਜਗ੍ਹਾ ਨੂੰ ਕਰਨਾ।
ਨਹੀਂ, ਢਾਹ ਵੀ ਲੋੜ ਨਹੀਂ, ਵੀ ਬਾਅਦ ਚ ਪਲਾਸਟਰ ਕਰ ਦਈਏ ਇਹਨੂੰ। ਹਾਂ।
ਆਹ ਫਿਰ ਡੈਡੀ ਕਹਿੰਦਾ ਇਹ ਵੀ ਰਹਿਣ ਦੋ, ਚਾਦਰਾਂ ਅੰਦਰੋਂ ਹੀ ਕੰਧ ਕਰ ਦੋ।
ਆਹੋ, ਅੰਦਰੋਂ ਕੰਧ ਕਰਕੇ ਇਹਨੂੰ ਤੋੜ ਦਾਂਗੇ।
ਨਾ ਤੋੜਨੀ ਕਾਹਨੂੰ ਫਿਰ?
ਹਾਂ।
ਅੰਦਰੋਂ ਕੰਧ ਥੋੜ੍ਹੀ ਵਾਧੂ ਬਸ, ਐਵੇਂ ਰਹਿਣ ਦੋ ਫਿਰ। ਤੇ ਗਾਡਰਾਂ ਵਾਲੇ ਖੁੱਡੇ ਆ, ਜਿੱਥੇ ਗਾਡਰ ਪਾਉਣੇ ਤੇ ਗਾਡਰ ਖੁੱਡੇ ਕੱਢ ਲਾਂਗੇ।
ਅੱਛਾ, ਵੀ ਚਾਦਰਾਂ ਐਵੇਂ ਹੀ ਰਹਿਣ ਦੀ?
ਉਹ ਕਹਿੰਦਾ ਐਵੇਂ ਰਹਿਣ ਦੋ, ਮੈਂ ਕਿਹਾ ਜੇ ਲੈ ਵਧੀਆ ਹੋਣਾ।
ਚਲ ਕੰਧ ਕਰ ਲਓ, ਫਿਰ ਦੇਖ ਲਾਂਗੇ ਕਿਵੇਂ ਵਾ। ਹਾਂ।
ਹਵਾ ਹਵਾ ਦਾ ਨਾਲੇ।
ਇਹ ਹੁਣ ਗੇਟ ਨਹੀਂ ਲਾਉਣਾ, ਸ਼ਟਰ ਹੀ ਰੱਖਤਾ?
ਸ਼ਟਰ ਹੀ ਰਹਿਣਾ ਤੇਰਾ ਡੈਡੀ।
ਵੀ ਗੇਟ ਦਾ ਕੈਂਸਲ ਕਰਤਾ।
ਹਾਂ, ਇਹ ਤਾਂ ਗੇਟ ਦਾ ਨਹੀਂ ਦੱਸਿਆ।
ਚਲੋ, ਆ ਵੀ ਤਾਕੀ ਫਿਰ ਬੰਦ ਕਰਨੀ ਪੈਣੀ ਹੈ।
ਇਹ ਤਾਂ ਬੰਦ ਕਰ ਲਿਆ ਜੀ। ਆਹ ਦਰ ਵੀ ਬੰਦ ਕਰਨਾ ਕਹਿੰਦੇ।
ਆਹੋ, ਇਹੀ ਕਹਿੰਦਾ, ਆਹ ਤਾਕੀ ਫਿਰ ਬੰਦ ਹੀ ਕਰਵਾ ਦੇ।
ਇਹ ਗ੍ਰਿਲ ਕੱਢ ਕੇ ਬੰਦ ਕਰ ਲਓ।
ਆਪਣੇ ਕੱਲ੍ਹ ਲਿਆਂਦਾ ਸੀ ਸਵਰਾਜ ਦਾ ਸਮਾਨ। ਆ ਸਵਰਾਜ ਦੀ ਬਲੇਡ ਬਲੂਡ ਝੰਡਣ ਲੱਗੇ ਹੋਏ ਆ। ਤੇ ਕਲੱਚ ਕਲੁੱਚ ਖੋਲ੍ਹਿਆ ਹੋਇਆ ਸਵਰਾਜ ਦਾ ਬਾਈ ਹੋਣਾਂ ਨੇ। ਹਾਲੈਂਡ ਤਾਂ ਦੋਨੇ ਹੋ ਗਈਆਂ ਕੰਮ। ਦੇਖ ਲਓ, ਇੱਕ ਮੈਂ ਗੱਲ ਕਰਦਾ, ਨਾਲੇ ਇਹ ਪੂਰੀ ਠੋਕ ਕੇ ਰਿਪੇਅਰ ਕਰੀ ਸੀਗੀ ਆਪਣੇ ਆਹ ਮੱਕੀ, ਮੂੰਗੀ ਵੱਢਣ ਤੋਂ ਪਹਿਲਾਂ ਵੀ, ਉਦੋਂ ਵਿਹਲ ਟਾਈਮ ਸੀਗਾ, ਸਾਰਾ ਕੁਝ ਵਧੀਆ ਕੰਮ ਕਰਤਾ ਹੈ। ਤੇ ਹੁਣ ਵੀ ਇਹਦਾ ਕੱਲ੍ਹ ਸਮਾਨ ਲੈ ਕੇ ਆਂਦਾ, 10,000 ਰੁਪਏ ਦਾ ਸਮਾਨ ਆ ਗਿਆ ਹਨਾ। ਉਹਦੇ ਵਿੱਚ ਇੱਕ ਸਟੈਪ ਸੀਗੀ, ਬਲੇਡ ਲੈ ਕੇ ਆਂਦੇ ਆ। ਚਲੋ ਸਟੈਪ ਤਾਂ ਇੱਕ ਵਾਧੂ ਰਹਿਣੀ ਆ, ਯਾਨੀ ਕਿ ਵੀ 10,000 ਰੁਪਏ ਦਾ ਸਮਾਨ ਆ ਗਿਆ। ਉਹ ਦੋਨਾਂ ਦਾ ਸਮਾਨ 15,000 ਰੁਪਏ ਦਾ ਆਇਆ ਸੀ। ਉਹ ਵੀ ਹਜੇ ਪਿਆ ਹੀ ਆ, ਉਹਨਾਂ 'ਚ ਪਾਇਆ ਕੁਛ ਨਹੀਂ। ਤੇ ਇੰਨਾ ਫਰਕ ਪੈ ਜਾਂਦਾ, ਦੇਖ ਲਓ ਹਨਾ, ਕਿ ਸਮਾਨ ਦਾ ਵੀ ਕਿੰਨਾ ਕਿੰਨਾ ਫਰਕ ਪੈਂਦਾ, ਦੇਖ ਲਓ।
ਆ ਸਾਰਾ ਨਾ ਸਾਫ਼ ਸੂਫ ਕਰਾਉਣੇ ਆ। ਆ ਜਦੋਂ ਵੀ ਰਿਪੇਅਰ ਹੁੰਦੀ ਆ, ਸਮਾਨ ਸਾਰਾ ਸਾਂਭਣ ਵਾਲਾ ਵਾ, ਖਿਲਾਰਿਆ ਪਿਆ, ਬੈਲਟਾਂ ਬੁਲਟਾਂ, ਹੋਰ ਲਟਰਾਂ ਪਟਰਾਂ ਸਮਾਨ। ਦੋਨੇ ਤਿੰਨੇ ਮਸ਼ੀਨਾਂ ਦਾ ਆਪੋ ਆਪਣੇ ਵਿੱਚ ਰੱਖ ਕੇ ਜਿਹੜਾ ਸਮਾਨ ਵਾਧੂ ਆ ਉਹਨੂੰ ਵੇਚ ਦਾਂਗੇ। ਸ਼ੀਲਡਾਂ ਲਵਾਤੀਆਂ ਸੀ ਮੈਂ, ਮੈਂ ਕਿਹਾ ਸ਼ੀਲਡਾਂ ਤੋਂ ਬਿਨਾਂ ਨਹੀਂ ਯਾਰ ਮਸ਼ੀਨ ਰਹਿਣ ਦੇਣੀ, ਸ਼ੀਲਡਾਂ ਲਾ ਲਓ। ਤੇ ਇਹਦੇ ਨਾਲ ਆਪਾਂ ਵੱਢੇ ਸੀਗੇ 70-80 ਕਿੱਲੇ ਮੂੰਗੀ ਵੱਢੀ ਆ, ਤੇ SMS ਲਾ ਕੇ ਵੱਢੀ ਸੀ ਆਪਾਂ ਮੂੰਗੀ। ਤੇ ਚੱਲਦੀ ਬਹੁਤ ਸੋਹਣੀ ਆ ਮਸ਼ੀਨ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਐਨ ਪੂਰੀ ਦਾਣੇ ਗਿਣਦੀ ਆ ਬਾਈ ਮਸ਼ੀਨ, ਕੋਈ ਪ੍ਰੋਬਲਮ। ਜਿੰਨੀ ਵਿਚਾਰੀ ਪੁਰਾਣੀ ਆ, ਪਰ ਉਨੀ ਵਧੀਆ ਵੀ ਚੱਲਦੀ ਆ। ਟਿਕਾ ਕੇ ਜੇ ਰੱਖਦੀਂ ਵੀ ਆਹ ਜਿਹੜਾ ਟਾਪਾ ਜਿਹਾ ਲੱਗ ਜਵੇ, ਕਿਉਂਕਿ ਪੰਜ ਬੋਰੀਆਂ ਹੀ ਆ। ਹਾਂ ਬਸ।
ਇੱਥੇ ਫੜ ਕੇ ਨਾ, ਇੱਥੇ ਰੱਖ ਲਾ।
ਤੂੰ ਇੱਕ ਇਹਦੇ ਥੱਲੇ ਦੇ ਦੇ, ਚਾਰ ਆ ਜਾਣੀ ਆਰਾਮ ਨਾਲ।
ਫੜ ਕੇ ਲਾ ਲਾ ਚੰਗਾ, ਚਾਰ ਗੱਟੇ।
ਹਾਂ।
ਆਰਾਮ ਨਾਲ, ਕੋਈ ਨਹੀਂ, ਫੜ ਲੈ, ਫੜ ਲੈ।
ਹਾਂ ਬਸ। ਹਾਂ। ਸਤਿ ਸ਼੍ਰੀ ਅਕਾਲ ਜੀ। ਬੋਲੋ, ਬੋਲੋ। ਹਾਂਜੀ, ਹਾਂਜੀ, ਬੋਲੋ। ਉਹਨੂੰ ਮਾੜਾ ਦੱਬ ਦੇ, ਦੱਬ ਦੇ ਪੈਰਾਂ ਨਾਲ ਵੀਰੇ। ਹਾਂ, ਬੋਲੋ। ਹਾਂਜੀ, ਬਹੁਤ ਵੀਰਾਂ ਦੇ ਮੈਸੇਜ ਤੇ ਕਾਲ ਵੀ ਆਈਆਂ ਮੈਨੂੰ, ਹਨਾ, ਅੱਜ ਵੀ ਆਈਆਂ ਤੇ ਇੰਸਟਾਗ੍ਰਾਮ ਤੇ ਮੈਸੇਜ ਆ ਰਹੇ ਆ ਕਿ ਵੀਰੇ ਤੁਸੀਂ ਮੇਲੇ ਤੇ ਕਦੋਂ ਆਉਣਾ, ਉਹ ਜਿਹੜਾ ਰਾਜਪੁਰੇ ਆ ਮੇਲਾ ਨਾ। ਤੇ ਮੈਂ ਕਿਹਾ ਵੀਰੇ ਵੀ ਯਾਰ ਕੱਲ੍ਹ ਨੂੰ ਤਾਂ ਆ ਨਹੀਂ ਹੋਣਾ, ਕਿਉਂਕਿ ਕੱਲ੍ਹ ਨੂੰ ਮੈਂ ਜਾਣਾ ਉੱਧਰ ਗੁਰਦੁਆਰਾ ਸਾਹਿਬ ਭਗੌਰ ਸਾਹਿਬ, ਕਿਉਂਕਿ ਉੱਥੇ ਜਿੱਥੇ ਮੈਂ ਸਿਆੜ ਵਾਲੇ ਬਾਬਾ ਜੀ ਦੇ ਜਾਂਦਾ ਨਾ, ਨਾਨਕਸਰ ਮਰਿਆਦਾ ਦੇ ਵਿੱਚ ਜਿਹੜੇ ਸ੍ਰੀ ਨਾਨਕਸਰ ਆਸ਼ਰਮ ਠਾਠ ਸਿਆੜ, ਉਹ ਬਾਬਾ ਜੀ ਦੀ ਨਾ ਬਰਸੀ ਆ 7 ਤਰੀਕ ਦੀ। ਤੇ ਕੱਲ੍ਹ ਨੂੰ ਮੈਂ ਸਵੇਰੇ ਨਿਕਲ ਜਾਣਾ ਉੱਧਰ ਨੂੰ, 5 ਵਜੇ ਦੇ ਨੂੰ ਤੁਰ ਜਾਣਾ, ਕਿਉਂਕਿ ਕੱਲ੍ਹ ਨੂੰ ਉੱਥੇ ਚਲੋ, ਕਿਉਂਕਿ ਸਾਡੇ ਜੋਧਾ ਨਗਰ ਕੰਨੀਓਂ ਨਾ ਉੱਥੇ ਲੰਗਰ ਦੀ ਸੇਵਾ ਆਉਂਦੀ ਆ ਕਿ ਜੋ ਲੰਗਰ ਬਣਨਾ ਵਾ ਉਹ ਸਾਰਾ ਸਾਡੇ ਜੋਧਾ ਨਗਰ ਕੰਨੀ ਹੁੰਦਾ। ਤੇ ਉਹਦੇ ਵਿੱਚ ਆਪਾਂ ਹੁੰਦੇ ਆ ਕਿ ਹਲਵਾਈਆਂ ਨੂੰ ਲੈ ਕੇ ਜਾਣਾ ਮੈਂ ਉੱਥੇ, ਉਹ ਹੁਣ ਕੱਲ੍ਹ ਨੂੰ ਜਾਣਾ ਮੈਂ ਉੱਥੇ, ਗੇੜਾ ਮਾਰ ਕੇ ਆਉਣਾ ਕਿ ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ ਉੱਥੇ ਦੇਖ ਕੇ ਆਉਣੀ ਆ ਵੀ ਹੈਗੀ ਆ ਜਾਂ ਵੀ ਕਿੱਦਾਂ ਅਰੇਂਜ ਕਰਨੀ ਆ, ਹਨਾ। ਤੇ ਨਾਲੇ ਆਪਣੇ ਜੋ ਵੀ ਹੁਣ ਅੱਜ ਆਲੂ ਲੱਦ ਕੇ ਲੈ ਕੇ ਆਇਆ ਗੱਡੀ 'ਚ, ਉਹ ਉੱਥੇ ਭਗੌਰ ਸਾਹਿਬ ਉੱਥੇ ਲਾਹ ਕੇ ਆਉਣੇ ਆ। ਦੇਖ ਲਓ ਉੱਥੇ ਬਰਸੀ ਦਾ, ਉੱਥੇ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਨੇ। 24 ਤਰੀਕ ਤੋਂ ਪਾਠ ਆਰੰਭ ਹੋ ਜਾਂਦੇ ਆ, ਕਦੀ ਸੱਤ ਪਾਠ, ਕਦੀ ਕਿੰਨੇ ਪਾਠ, ਇੱਦਾਂ ਪਾਠ ਆਰੰਭ ਹੋ ਕੇ ਉਹਨਾਂ ਦੇ ਲੜੀ ਮੁਤਾਬਕ ਭੋਗ ਪਈ ਜਾਂਦੇ ਆ, ਹਨਾ। ਤੇ ਆਪਾਂ ਉੱਥੇ ਜਾਣਾ 5 ਤਰੀਕ ਨੂੰ, ਉੱਥੇ ਚੱਲ ਜਾਣਾ। ਤੇ ਨੰਗਲ ਦੇ ਕੋਲੇ ਆ ਭਗੌਰ ਸਾਹਿਬ, ਹਨਾ, ਤੇ ਉੱਥੇ ਜਾਣਾ। ਤੇ ਇੱਕ ਤਾਂ ਭਗੌਰ ਸਾਹਿਬ ਗੁਰਦੁਆਰਾ ਜਿਹੜਾ ਉਰੇ ਆ, ਉੱਤੇ ਆ, ਉੱਥੇ ਨਹੀਂ, ਉਦੋਂ ਥੱਲੇ ਆ ਵੀਰੇ ਇੱਕ ਨਾ, ਉੱਥੇ ਨਾਨਕਸਰ ਮਰਿਆ ਹੈਗਾ ਵਾ, ਸ੍ਰੀ ਨਾਨਕਸਰ ਆਸ਼ਰਮ ਠਾਠ ਭਗੌਰ ਸਾਹਿਬ ਉੱਥੇ।
ਤੇ ਉੱਥੇ ਜਾਣਾ ਕੱਲ੍ਹ ਨੂੰ, ਉੱਥੋਂ ਮੁੜ ਕੇ ਆਉਣਾ 12-1 ਵਜੇ। ਤੇ ਜਿਹੜਾ ਰਾਜਪੁਰੇ ਮੇਲਾ ਵਾ, ਉੱਥੇ ਆਪਾਂ ਜਾਵਾਂਗੇ ਪਰਸੋਂ ਨੂੰ। ਪਰਸੋਂ ਨੂੰ ਆਊਂਗਾ ਵੀਰੇ ਮੈਂ ਪੱਕਾ 3 ਤਰੀਕ ਨੂੰ। ਚਲੋ ਮਿਲਾਂਗੇ ਸਾਰੇ ਵੀਰ ਉੱਥੇ ਆਪਾਂ। ਤੇ 10 ਕੁ ਵਜੇ ਪਹੁੰਚ ਜਾਵਾਂਗੇ ਮੇਲੇ ਤੇ, 10, 10:30 ਵਜੇ ਨੂੰ ਪਹੁੰਚ ਜਾਵਾਂਗੇ ਮੇਲੇ ਉੱਥੇ। ਪਰਸੋਂ ਨੂੰ ਪੱਕਾ ਟਰਾਈ ਤਾਂ ਪੂਰੀ ਆ ਵੀ ਆਵਾਂਗੇ ਜ਼ਰੂਰ ਯਾਰ, ਹਨਾ। ਵਿੱਚ ਵੀਰ ਪੁੱਛਦੇ ਆ ਮਲੋਟ, ਵੀਰੇ ਹੁਣ ਮੈਂ ਇੰਨਾ ਮੇਲਿਆਂ ਵਾਲਾ ਵੀ ਨਹੀਂ ਬਣਨਾ ਆਪਾਂ, ਹਨਾ ਯਾਰ ਵੀ, ਕਿਉਂਕਿ ਮਲੋਟ ਵੀਰੇ ਦੂਰ ਵੀ ਆ ਸਾਡੇ ਤੋਂ, ਵੀ ਆਹ ਵਾ ਨੇੜੇ ਆ। ਤੇ ਫਿਰ ਲੁਧਿਆਣੇ ਜ਼ਰੂਰ ਮਿਲਾਂਗੇ, ਲੁਧਿਆਣੇ ਹੈਗਾ 12-13 ਦਾ, ਹਨਾ, ਉੱਥੇ ਮਿਲਾਂਗੇ। ਤੇ ਇੱਕ ਦਿਨ ਰੱਖਾਂਗੇ ਲੁਧਿਆਣੇ, ਉਦਣ ਮਿਲਾਂਗੇ ਉੱਥੇ ਲੁਧਿਆਣੇ। ਤੇ ਨਾਲੇ ਹਾਂ, ਜਿਹੜੇ ਲੁਧਿਆਣੇ ਮੈਨੂੰ ਬਹੁਤ ਵੀਰ ਪੁੱਛਦੇ ਆ ਝੋਨੇ ਲਾਉਣ ਵਾਲੀ ਮਸ਼ੀਨ ਬਾਰੇ, ਹਨਾ, ਕੁਬੋਟਾ ਦੀ। ਉਹ ਪਹਿਲਾਂ ਇਹਨਾਂ ਨੇ ਇੱਥੇ ਲਾਉਣਾ ਸੀ ਖੱਟੜਾ ਗਰੁੱਪ ਤੇ ਮੇਲੇ ਦਾ, ਹਨਾ, ਉੱਥੇ ਫਿਰ ਇਹਨਾਂ ਨੇ ਲਾਇਆ ਨਹੀਂ ਕੁਬੋਟਾ ਵਾਲਿਆਂ ਨੇ, ਤੇ ਚਲੋ ਉਹਨਾਂ ਦੇ ਕੋਈ ਐਮਰਜੈਂਸੀ ਸੀਗੀ ਤਾਂ ਕਰਕੇ ਲਾਇਆ ਨਹੀਂ। ਤੇ ਹੁਣ ਉੱਥੇ ਲਾਉਣਗੇ ਮੇਲਾ ਜ਼ਰੂਰ ਇਹ ਆਪਣਾ ਯੂਨੀਵਰਸਿਟੀ। ਉੱਥੇ ਮੈਂ ਸਾਰੇ ਵੀਰ ਆਪਾਂ ਕੁਬੋਟਾ ਵਾਲਿਆਂ ਦੇ ਸਟਾਲ ਤੇ ਹੋਵਾਂਗੇ। ਤੇ ਉੱਥੇ ਜੇ ਵੀਰੇ ਕਿਸੇ ਨੇ ਵੀ ਮਸ਼ੀਨ ਬੁੱਕ ਕਰਾਉਣੀ ਹੈ ਜਾਂ ਕੁਛ ਵੀ ਕਰਨਾ ਜਾਂ ਕੋਈ ਇਨਕੁਆਰੀ ਆ, ਕੁਛ ਦੇਖਣਾ ਪੁੱਛਣਾ, ਉੱਥੇ ਉਹ ਵੀਰ ਹੋਊਗਾ ਲਾਲੀ, ਜਿਨ੍ਹਾਂ ਦੀ ਏਜੰਸੀ ਆ ਕੁਬੋਟਾ ਦੀ ਮਸ਼ੀਨਾਂ ਵਾਲੀ, ਹਨਾ। ਤੇ ਉਹਨਾਂ ਨਾਲ ਗੱਲ ਕਰ ਲਿਓ, ਤੁਹਾਨੂੰ ਰੇਟ ਜਾਇਜ਼ ਲੱਗਦਾ ਉਹ ਕਰਿਓ, ਬੁੱਕ ਕਰਾਉਣੀ ਉਹ ਬੁੱਕ ਕਰਾ ਲਿਓ, ਜੋ ਕੁਛ ਦੇਖਣਾ ਉੱਥੇ ਦੇਖ ਲਿਓ, ਹਨਾ। ਸਾਰੇ ਵੀਰ ਉੱਥੇ ਗੇੜਾ ਜ਼ਰੂਰ ਮਿਲਾਂਗੇ ਉਹ ਮੇਲੇ ਤੇ ਵੀ, ਆਪਣੇ ਯੂਨੀਵਰਸਿਟੀ ਵਾਲਾ, ਕਿਉਂਕਿ ਚਲੋ ਆਪਣੇ ਨੇੜੇ ਆ, ਹਨਾ, ਲੋਕਲ। ਤੇ ਇਹਦੇ ਤੇ ਵੀ ਮੈਂ ਸ਼ਾਇਦ ਨਾ ਜਾਂਦਾ ਜੇ, ਕਿਉਂਕਿ ਦਿਲਪ੍ਰੀਤ ਉਹਨਾਂ ਨੂੰ ਮੈਂ ਉੱਥੇ ਚਲੋ ਕਿਹਾ ਸੀਗਾ, ਉਹ ਆਏ, ਤੇ ਹੁਣ ਮੇਰਾ ਵੀ ਫਰਜ਼ ਬਣਦਾ ਕਿ ਉਹਨਾਂ ਨੇ ਮੈਨੂੰ ਕਿਹਾ ਤੇ ਮੈਂ ਵੀ ਜਾਵਾਂ ਉੱਥੇ, ਹਨਾ। ਤੇ ਤਾਂ ਜਾਣਾ ਪੈਣਾ, ਨਹੀਂ ਮੈਂ ਤਾਂ ਮੇਲੇ ਤੇ ਕਦੀ ਕਿਸੇ ਤੇ ਗਿਆ ਹੀ ਨਹੀਂ, ਮੈਂ ਤਾਂ ਯੂਨੀਵਰਸਿਟੀ ਤੱਕ ਵੀ ਨਹੀਂ ਕਦੇ ਗਿਆ। ਤੇ ਆਹੀ ਮੇਲਾ ਦੂਜਾ ਖੱਟੜਾ ਗਰੁੱਪ ਦਾ ਦੂਜਾ ਮੇਲਾ ਸੀਗਾ ਜਿੱਥੇ ਮੈਂ ਪਹੁੰਚਿਆ ਵਾਂ, ਨਹੀਂ ਤਾਂ ਮੈਂ ਤਾਂ ਨਹੀਂ ਮੇਲੇ, ਬਹੁਤ ਘੱਟ ਜਾਂਦਾ ਮੈਂ ਮੇਲੇ ਤੇ। ਕਿਉਂਕਿ ਮੈਨੂੰ ਐਂ ਹੁੰਦਾ ਕਿ ਆਪਦੇ ਘਰ ਦਾ ਕੰਮ ਹੀ ਬਸ, ਘਰ ਦੇ ਵਿੱਚ ਮੈਂ ਜ਼ਿਆਦੇ ਊਂ ਘਰੇ ਰਹਿ ਕੇ ਖੁਸ਼ ਹਾਂ, ਤੇ ਵੀ ਘਰੇ ਰਹਿ ਕੇ ਜਾਂ ਆਪਦੇ ਕੰਮ ਤੇ ਬਸ, ਵੀ ਆਪਾਂ ਨੂੰ ਬਾਹਰ ਜਾਣਾ ਜ਼ਿਆਦੇ ਇਹੋ ਜਿਹੀ ਜਗ੍ਹਾ ਤੇ ਨਹੀਂ ਵੀ ਹਾਂ ਉਹ ਇਕੱਲੇ ਘੁੰਮਣ ਦਾ ਸ਼ੌਕ ਹੈਗਾ ਤੇ ਪਰ ਇੱਦਾਂ ਨਹੀਂ ਘੁੰਮਣ ਦਾ ਵੀ ਹਜੇ ਪਤਾ ਨਹੀਂ ਕੀ ਬਣਦਾ, ਹਨਾ। ਉਹ ਹੁੰਦੀ ਤਾਂ ਹੈਗੀ ਆ ਗੱਲਬਾਤ ਉਹਨਾਂ ਨਾਲ, ਦੇਖਦੇ ਹਾਂ ਉਹ ਕੀ ਕਰਦੇ ਆ। ਹੁਣ ਜਦੋਂ ਕਿਤੇ ਬਣਿਆ ਜਾਣ ਦਾ ਪ੍ਰੋਗਰਾਮ ਤਾਂ ਦੱਸਾਂਗੇ ਜ਼ਰੂਰ। ਤੇ ਬਾਕੀ ਮਿਲਾਂਗੇ ਸਾਰੇ ਜਾਣੇ ਪਰਸੋਂ ਨੂੰ ਮੇਲੇ ਤੇ। ਕੱਲ੍ਹ ਨੂੰ ਤਾਂ ਸਵੇਰੇ ਨਿਕਲ ਜਾਣਾ ਭਗੌਰ ਸਾਹਿਬ ਨੂੰ ਤੇ ਉੱਥੋਂ ਮੁੜ ਕੇ ਆਉਣਾ 1-2 ਵੱਜ ਜਾਣੇ ਮੁੜਦੇ ਨੂੰ ਹਨਾ, ਤੜਕੇ ਨਿਕਲ ਜਾਣਾ, 5 ਵਜੇ ਨੂੰ ਨਿਕਲ ਜਾਣਾ ਘਰੋਂ। ਤੇ ਉੱਥੇ ਸਾਡੇ ਪਿੰਡ ਦੀ ਪ੍ਰਸ਼ਾਦੇ ਦੀ ਡਿਊਟੀ ਹੁੰਦੀ ਆ, ਸਾਰਾ ਜੋ ਅਰੇਂਜਮੈਂਟ ਕਰਨਾ ਸਾਰੇ ਪਿੰਡ ਦਾ, ਸਾਰਾ ਪਿੰਡ ਇਕੱਠਾ ਕਰਦਾ, ਸੀਧਾ ਸੀਧਾ ਇਕੱਠਾ ਕਰਦਾ। ਜੇ ਕਿਸੇ ਨੇ ਪੈਸੇ ਦੇਣੇ ਆ, ਪੈਸੇ ਇਕੱਠੇ ਕਰਦੇ ਆ, ਕਿਸੇ ਨੇ ਜਿੰਨੀ ਵੀ ਸ਼ਰਧਾ ਅਗਲੇ ਪਾਉਂਦੇ ਆ ਆਪਦੇ ਹਨਾ, ਉਹ ਪੈਸੇ ਇਕੱਠੇ ਕਰਕੇ ਫਿਰ ਉੱਥੇ ਲੰਗਰ ਦੇ ਵਿੱਚ ਆਪਾਂ ਲੰਗਰ ਲਾਉਂਦੇ ਆ। ਤੇ ਜੋ ਕਿਸੇ ਨੇ ਵੀਰਾਂ ਨੇ ਕੋਈ ਦਾਲ ਦੇ ਦਿੰਦਾ, ਕੋਈ ਕੁਛ ਦੇ ਦਿੰਦਾ, ਜਿੱਦਾਂ ਵੀ ਹੋ ਗਿਆ ਸਾਰਾ ਕੁਛ ਉੱਥੇ ਬਣਾ ਦੇਣਾ ਹੁੰਦਾ। ਤੇ ਕਿਉਂਕਿ 3 ਦਿਨ ਫਿਰ ਹੁਣ ਵੀ ਉੱਥੇ ਹਲਵਾਈ ਲੱਗੇ ਹੋਏ ਆ, ਹੁਣ ਉੱਥੇ ਚੱਲਦੇ ਆ, ਪਰ ਉਹ 3 ਦਿਨਾਂ ਦੀ ਡਿਊਟੀ ਸਾਡੇ ਪਿੰਡ ਦੀ ਹੋ ਜਾਂਦੀ ਆ Jodhan ਦੀ ਹਨਾ, ਕਿ ਪ੍ਰਸ਼ਾਦਾ ਬਣਾ, ਲੰਗਰ ਬਣਾਉਣਾ, ਵੀ ਦਾਲ ਸਬਜ਼ੀਆਂ ਸਾਰੀਆਂ ਬਣਾਉਣੀਆਂ, ਜੋ ਵੀ ਮਿੱਠੇ ਦੇ ਵਿੱਚ ਤਿੰਨੇ ਟਾਈਮ ਦਾ ਆਪਣਾ 3 ਦਿਨ ਫਿਰ ਆਪਾਂ ਹੀ ਚੱਲਦੇ ਹਾਂ। ਅਸੀਂ ਉੱਥੇ 5 ਵਜੇ, 5 ਤਰੀਕ ਨੂੰ ਸਵੇਰੇ ਚੱਲ ਜਾਣਾ, ਫਿਰ 3 ਦਿਨ ਉੱਥੇ ਹੀ ਰਹਿਣਾ। ਤੇ ਦੋ ਤਾਂ ਉਹ ਤਾਂ ਬਲੌਗ ਸ਼ਾਇਦ ਹੀ ਪੈਣ, ਕਿਉਂਕਿ ਉਹਦਾ ਕੀ ਪਾਉਣਾ ਮੈਂ ਟਾਟ 'ਤੇ ਹਨਾ, ਉੱਥੇ ਕੰਮ ਕਰਨ ਦਾ ਕੀ ਬਲੌਗ ਪਾਉਣਾ, ਤੇ ਤਾਂ ਕਰਕੇ ਹੈਗਾ ਕਿ ਵੀ ਉਹ ਨਹੀਂ ਮੈਨੂੰ ਠੀਕ ਲੱਗਦਾ ਹੁੰਦਾ। ਮੈਥੋਂ ਤਾਂ ਮੇਲੇ 'ਤੇ ਨਹੀਂ ਬਲੌਗ ਬਣਦਾ, ਮੇਰਾ ਤਾਂ ਫੋਨ ਕੱਢਣ ਨੂੰ ਜੀਅ ਨਹੀਂ ਕਰਦਾ ਹੁੰਦਾ ਕਿ ਠੀਕ ਆ ਯਾਰ, ਮੇਲੇ ਤਾਂ ਸਾਰਿਆਂ ਨੇ ਪਾ ਹੀ ਦੇਣਾ, ਕਿਉਂਕਿ ਮੇਲੇ 'ਤੇ ਬਹੁਤ ਵੀਰ ਜਾਂਦੇ ਆ ਜਿਹੜੇ ਵੀਡੀਓ ਬਣਾਉਂਦੇ ਆ, ਕਿ ਮੇਰਾ ਨਹੀਂ ਜੀਅ ਕਰਦਾ ਕਿਤੇ ਵੀ ਬਣਾਉਣ ਦਾ, ਨਾ ਆਪਾਂ ਤੋਂ ਬਣਦਾ ਵਾ। ਆਪਾਂ ਨੂੰ ਤਾਂ ਹੁਣ ਹੋਰ ਹੀ ਲੱਗੀ ਜਾਂਦਾ ਯਾਰ, ਕੀ ਮੋਬਾਈਲ ਚੱਕ ਕੇ ਫਿਰੀ ਚੱਲੋ ਹਨਾ, ਕਿ ਹਰੇਕ ਦੇ ਸਟਾਲਾਂ ਮੂਹਰੇ ਕਮਲਿਆਂ ਵਾਂਗੂ ਬੋਲੀ ਚੱਲੋ ਤੇ ਫਿਰੀ ਚੱਲੋ। ਮੈਨੂੰ ਉਹ ਔਖਾ ਲੱਗਦਾ, ਮੇਰੇ ਤੋਂ ਨਹੀਂ ਉਹ ਹੁੰਦਾ ਹੈਗਾ, ਤੇ ਨਾ ਹੀ ਆਪਾਂ ਕਰਨਾ ਚਾਹੁੰਦੇ ਹਾਂ। ਠੀਕ ਆ, ਇੱਦਾਂ ਹੀ ਆਪਾਂ ਤਾਂ ਇਕੱਲੇ ਰਾਜੇ ਆ। ਮੈਨੂੰ ਉੱਦਣ ਅੰਕਲ ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਸਪੀਚ ਦਿਓ। ਬਹੁਤ ਵੀਰਾਂ ਦੇ ਮੈਨੂੰ ਮੈਸੇਜ ਵੀ ਆਏ ਉਦੋਂ ਬਾਅਦ ਵੀ ਵੀਰੇ ਅਸੀਂ ਤਾਂ ਤੁਹਾਡੀ ਸਪੀਚ ਉਡੀਕਦੇ ਸੀ ਵੀ ਤੁਸੀਂ ਬੋਲੋਗੇ ਹਨਾ। ਵੀਰੇ ਯਾਰ ਮੈਨੂੰ ਸੰਗ ਮਾਰ ਜਾਂਦੀ ਆ, ਉਹ ਬੋਲਣ ਨੂੰ ਸੀਗਾ ਬਹੁਤ ਕੁਛ, ਬੋਲ ਵੀ ਸਕਦਾ ਸੀ, ਬੋਲਣ ਨੂੰ ਸੀਗਾ ਬਹੁਤ ਕੁਛ ਹਨਾ, ਕਿ ਮੈਂ ਤਾਂ ਬਸ ਜ਼ਿਆਦਾ ਤਾਂ ਮੈਨੂੰ ਤਾਂ ਇਹੀ ਸੀਗਾ ਕਹਿਣ ਦਾ ਕਿ ਬਸ ਵੀ ਸੀਗਾ ਬੋਲਣ ਨੂੰ, ਤੇ ਪਰ ਸੰਗ ਮਾਰ ਜਾਂਦੀ ਆ ਵੀ ਯਾਰ ਇੰਨੇ ਜਾਣਿਆਂ ਦੇ ਮੂਹਰੇ ਨਾ ਖੜ੍ਹ ਕੇ ਬੋਲਿਆ ਨਹੀਂ ਜਾਂਦਾ। ਹੁਣ ਦੇਖੋ, ਹੁਣ ਇਕੱਲਾ ਬੈਠਾ, ਇਕੱਲਾ ਰਾਜੇ ਆ ਆਪਾਂ, ਦੇਖ ਲਓ ਇਕੱਲੇ ਰਾਜੇ ਬੈਠੇ ਆ, ਠੀਕ ਨੀ? ਕਿੰਨਾ ਵਧੀਆ ਵਾ ਆਪਣਾ ਆਹ ਪਹੀ ਬਣ ਗਈ ਤੇ ਬਹੁਤ ਵਧੀਆ ਬਣ ਗਿਆ। ਇਸ ਟਾਈਮ ਬੈਠਣ ਨੂੰ ਦੇਖੋ ਛਾਂ ਹੀ ਛਾਂ ਆ ਇੱਧਰ, ਤੇ ਕੋਈ ਮੌਸਮ ਪੂਰਾ ਵਧੀਆ ਬਸ ਫਾਰਮ ਦਾ ਇਸ ਟਾਈਮ। ਦੇਖੋ ਕਿੰਨਾ ਸੋਹਣਾ ਮੌਸਮ ਆ। ਇੱਧਰ ਵੀ ਫਰਸ਼ ਲੱਗ ਗਿਆ ਬਸ, ਆਹ 200-400 ਇੱਟ ਘਟ ਗਈ ਆ, ਉਹ ਉੱਧਰ ਲਾਉਂਦੇ ਆ ਤੇ ਲਾ ਦੇਣਗੇ ਇੱਧਰ। ਇਹ ਵੀ ਚਲੋ ਪੱਕਾ ਹੋ ਗਿਆ ਹਨਾ। ਤੇ ਹੁਣ ਤੁਹਾਨੂੰ ਇੱਧਰ ਵੀ ਕਰਾ ਆਉਂਦੇ ਆ, ਵਿਜ਼ਿਟ ਕਰਵਾ ਦਿੰਦੇ ਆ ਗਾਹਾਂ ਵੀ, ਵੀ ਇੱਧਰ ਕਿੰਨਾ ਕੁ ਲੱਗ ਗਿਆ ਫਰਸ਼। ਆਹ ਦਰਖਤ ਜਦੋਂ ਹਰੇ ਬਾਈ ਮਾਰਨ ਲੱਗ ਗਏ, ਬਹੁਤ ਸੋਹਣੇ ਲੱਗਣਗੇ ਦਰਖਤ। ਤੇ ਫਰਸ਼ ਲੱਗੀ ਜਾਂਦਾ, ਚੱਲੀ ਜਾਂਦਾ ਫਰਸ਼ ਦਾ ਕੰਮ ਕਾਰ।
ਆ ਵੀ ਗੁਰਦੁਆਰਾ ਸਾਹਿਬ ਤੋਂ ਟਰੈਕਟਰ ਆਇਆ ਹੋਇਆ 6055, ਉਹੀ ਨਾਨਕਸਰ ਤੋਂ। ਇਹ ਠੀਕ ਕਰਵਾਉਣਾ ਸੀ, ਇਹਦੀ ਸਰਵਿਸ ਸੁਰਵਿਸ ਕਰਵਾਉਣੀ ਸੀ, ਸਰਵਿਸ ਕਰਵਾਤੀ। ਕੰਮ ਕੁੰਮ ਜੇ ਹੋਣ ਵਾਲੇ ਸੀ ਇਹਦੇ ਕਈ। ਇਹ 6055, ਇਹ ਟੂ ਵੀਲ ਆ। ਇਹਦੇ ਬ੍ਰੇਕ ਬਰੂਕ ਸਹੀ ਲੱਗਦੇ ਆ, ਕਿਉਂਕਿ ਇਹ ਦੂਜੇ ਲੋਟ ਵਾਲਾ ਨਾ ਪੈਡਲ ਇਹਦੇ। ਉਹ ਮੈਨੂੰ ਵੀ ਕਹਿੰਦੇ ਸੀ ਵੀ ਜਿਹੜੇ ਤੁਸੀਂ ਆਪਦੇ ਵਾਲਾ ਫਾਰਮ ਟਰੈਕ ਆ ਵੀ ਉਹਦੇ ਪੈਡਲ ਐਵੇਂ ਕਰਵਾ ਲਓ। ਮੈਂ ਕਿਹਾ ਯਾਰ ਅਸੀਂ ਲਿਆ ਤਾਂ ਤਾਂ ਹੀ ਸੀ ਵੀ ਉਹਦੇ ਪੈਡਲ ਉਹ ਦੂਜੇ ਲੋਟ ਆ ਉੱਪਰੋਂ ਹਨਾ, ਕਿਉਂਕਿ ਆਹ ਪੈਡਲ ਇਹਦੇ ਇੱਥੋਂ ਤੰਗ ਕਰ ਦਿੰਦੇ ਆ ਜਗ੍ਹਾ। ਮੈਂ ਕਿਹਾ ਅਸੀਂ ਲਿਆ ਤਾਂ ਉਹ ਤਾਂ ਸੀਗਾ ਵੀ ਪੈਡਲ ਇਦਾਂ ਵਾ ਹਨਾ, ਵੀ ਮੈਂ ਨਹੀਂ ਉਵੇਂ ਕਰਾਉਣੇ। ਉਹ ਕਹਿੰਦੇ ਸੀ ਐਵੇਂ ਕਰ ਦਿੰਦੇ ਆ ਪੈਡਲ, ਵੀ ਐਵੇਂ ਕਰ ਦਾਂਗੇ ਤਾਂ ਤੁਹਾਡੇ ਟਰੈਕਟਰ ਤੇ ਬ੍ਰੇਕ ਲੱਗਣ ਲੱਗ ਜਾਣਗੇ। ਮੈਂ ਕਿਹਾ ਯਾਰ ਨਹੀਂ, ਵੀ ਮੈਂ ਤਾਂ ਪੈਡਲ ਇਦਾਂ ਹੀ ਰੱਖਣੇ ਆ। ਆਹ ਦੇਖੋ, ਆਹ ਆਪਣੇ ਟਰੈਕਟਰ ਦੇ ਵੀ ਹੈ ਨਹੀਂਗੇ। ਕੁਆਲਿਟੀ ਦੇਣੀ ਜ਼ਰੂਰੀ ਆ ਯਾਰ ਵੀਰੇ। ਇਹਦੇ ਝੋਟਾ ਗੇਅਰ ਲੱਗਿਆ ਹੋਇਆ, ਦੇਖ ਲਓ, ਇਹਦੇ ਉੱਪਰੋਂ ਵੀ ਡਿੱਗਿਆ ਹੋਇਆ। ਆਹ ਦੇਖ ਲਓ ਰੰਗ ਇਹਦਾ, ਰੰਗ ਦੀ ਕੁਆਲਿਟੀ ਬਹੁਤ ਡਾਊਨ ਆ। ਆਹ ਪੱਲੇ ਦੇ ਉੱਤੇ ਰੰਗ ਕਰਵਾਇਆ ਵਾ, ਇਹ ਤੇ ਕਰਵਾ ਕੇ ਲਿਆਂਦਾ ਰੰਗ, ਕਿਉਂਕਿ ਇਹਦੇ ਉੱਤੋਂ ਵੀ ਉਵੇਂ ਹੀ ਲਹਿ ਗਿਆ ਸੀਗਾ। ਬਸ ਠੀਕ ਆ, ਕੁਆਲਿਟੀ ਤੇ ਕੰਮ ਕਰਨਾ ਚਾਹੀਦਾ ਇਹਨਾਂ ਨੂੰ, ਫਾਰਮ ਟਰੈਕ ਵਾਲਿਆਂ ਨੂੰ। ਇਦਾਂ ਨਹੀਂ ਚਾਹੀਦਾ ਯਾਰ, ਕੰਮ ਕਰਨਾ ਜ਼ਰੂਰੀ ਆ ਫਾਰਮ ਟਰੈਕ ਨੂੰ ਹਨਾ, ਕਿ ਕੁਆਲਿਟੀ ਤੇ। ਜਿਹੜਾ ਇਹਨਾਂ ਨੇ ਹੁਣ ਟਰੈਕਟਰ ਕੱਢਿਆ ਵਾ 60 65 HP ਵਾਲਾ, ਉਹਦੇ ਤੇ ਇਹਨਾਂ ਨੇ ਬਹੁਤ ਕੰਮ ਕਰਿਆ ਹੋਇਆ। ਉਹ ਸੋਹਣਾ ਵਾ ਟਰੈਕਟਰ, ਵਧੀਆ ਕੰਮ ਕਰਿਆ ਉਹਦੇ ਤੇ। ਆਹ ਦੇ ਇੱਧਰ ਵੀ ਫਰਸ਼ ਲੱਗੀ ਜਾਂਦਾ। ਤੁਸੀਂ ਦੇਖ ਲਓ, ਇੱਕ ਦਿਨ ਵੀ ਬੰਦ ਨਹੀਂ ਹੋਇਆ ਇੱਥੋਂ ਨਿੰਗਣਾ ਕਰਨਾ, ਵੀ ਥੱਲਿਓਂ ਪਹਿਲਾਂ ਹੀ ਇੰਨਾ ਪੱਕਾ ਵੀ ਜਮਾ ਨਹੀਂ ਦਬਦਾ ਫਰਸ਼। ਆਹ ਇੱਧਰ ਵੀ ਚਿਣਤਾ ਫਰਸ਼ ਇਹਨਾਂ ਨੇ, ਕਾਫੀ ਚਿਣਤਾ ਅੱਜ ਤਾਂ, ਮਾਰੀ ਆ ਝੁੱਟੀ ਚੰਗੀ। ਬਸ ਆਪਾਂ ਇਹ ਬਾਹਲਾ ਚੌੜਾ ਨਹੀਂ ਕਰਨਾ ਰਾਹ, ਇੱਥੇ ਕੁ ਤੱਕ ਹੀ ਰੱਖਣਾ ਬਸ, ਕਿਉਂਕਿ ਗਾਹਾਂ ਫੇਰ ਇੱਧਰ ਵੀ ਗਾਹਾਂ ਨਾ ਭਰਤ ਪਾ ਕੇ ਫੇਰ ਇਹਨੂੰ ਉੱਚਾ ਕਰਾਂਗੇ ਵਧੀਆ ਤਰੀਕੇ ਨਾਲ। ਉੱਚਾ ਕਰਕੇ ਫੇਰ ਸਾਰੇ ਤੇ ਫਰਸ਼ ਲਾਵਾਂਗੇ। ਹਜੇ ਨਹੀਂ ਕੁਛ ਵੀ ਕਰਨਾ, ਬਸ ਹੁਣ ਛੱਡ ਦੇਣਾ, ਫੇਰ ਦੇਖਾਂਗੇ। ਤੇ ਅੱਜ ਮੈਂ ਬਾਈ ਹੋਣਾਂ ਨੂੰ ਕਿਹਾ ਸੀ ਵੀ ਬਾਈ ਕੰਬਾਈਨਾਂ ਦੀ ਸਫਾਈ ਕਰਨੀ ਆ, ਤੇ ਮੈਨੂੰ ਤਾਂ ਲੱਗਦਾ ਕਰ ਕੁਰ ਗਏ।
ਆਹ ਕਮਰਾ ਹੋਈ ਜਾਂਦਾ ਤਿਆਰ ਬਾਈ ਹੁਣਾਂ ਦਾ, ਲੈਂਟਰ ਲੱਗ ਗਿਆ। ਇੱਧਰ ਆਪਾਂ ਚਾਦਰਾਂ ਵੱਢ ਦੇਣੀਆਂ ਇੱਥੋਂ ਅੱਧ ਚੋਂ, ਉਹ ਜਿੱਥੇ ਤੱਕ ਹੈਗਾ ਨਾ ਕੰਧ, ਉਨੀ ਉੱਚੀ ਕੰਧ ਕਰਨੀ ਪੈਣੀ ਆ ਆਪਾਂ ਨੂੰ। ਇੱਧਰ ਕੰਧ ਕਰਕੇ ਚਾਦਰਾਂ ਵੱਢ ਦੇਣੀਆਂ, ਵੱਢ ਕੇ ਤੇ ਫਿਰ ਉੱਧਰ ਕੰਧ ਹੋ ਜੂ, ਕੰਧ ਹੋ ਕੇ ਚਲੋ ਇਹਨੂੰ ਬਣਾ ਕੇ ਇਹਦੇ ਵਿੱਚ ਵੀ ਇੰਟਰਲੌਕ ਹੀ ਲਵਾ ਦੇਣੀ ਆ। ਇਹ ਕਮਰੇ 'ਚ ਵੀ ਇੰਟਰਲੌਕ ਲੱਗ ਜੂ, ਚਲੋ ਫੇਰ ਠੀਕ ਆ ਕੰਮ ਸਾਰਾ ਇਹਦਾ। ਇਹ ਬੰਦਿਆਂ ਦੇ ਰਹਿਣ ਨੂੰ ਹੋ ਜੂ ਆਪਣੇ। ਲਾਈਟਾਂ ਲੂਟਾਂ ਦੀ ਫਿਟਿੰਗ ਵਿੱਚੋਂ ਨਹੀਂ ਕਰਾਉਣੀ, ਕੰਧਾਂ ਕੁੰਧਾਂ 'ਚੋਂ ਉੱਪਰ ਦੀ ਕਰ ਦੇਣੀ ਆ। ਤੇ ਇੱਕ ਤਾਂ ਕਮਰਾ ਬਣ ਜੂ ਵੱਡਾ। ਇਹ ਗੇਟ ਤਾਂ ਰੱਖਦਾ ਵੀ ਜਦੋਂ ਹੋਏ ਬਈ ਬੰਦੇ ਨਹੀਂ, ਸੀਜ਼ਨ ਤੋਂ ਬਾਅਦ ਇੱਥੇ ਦੋ ਤਿੰਨ, ਤਿੰਨ ਚਾਰ ਟਰੈਕਟਰ ਲੱਗ ਜਾ ਕਰਨੇ ਆ। ਸੀਜ਼ਨ ਤੋਂ ਬਾਅਦ ਇੱਥੇ ਟਰੈਕਟਰ ਲਾ ਕੇ ਸ਼ਟਰ ਲਾ ਕੇ ਲਾ ਦੇਣਾ, ਜਿੰਦਾ ਲਾ ਦਿਆ ਕਰਾਂਗੇ ਸ਼ਟਰ ਲਾ ਕੇ। ਤਾਂ ਇਦਾਂ ਕਰਤਾ, ਤਾਂ ਗੇਟ ਇਹਦਾ ਵੱਡਾ ਹੀ ਰੱਖਦਾ। ਤੇ ਅੱਜ ਬਾਈ ਹੁਣਾਂ ਨੂੰ ਮੈਂ ਕਿਹਾ ਸੀ ਵੀ ਬਾਈ ਸਫਾਈ ਕਰਿਓ ਵੀ ਫੇਰ ਮਸ਼ੀਨਾਂ ਖੜਾਇਓ ਹਨਾ। ਨਹੀਂ, ਕਰ ਗਏ ਵੀ ਸਫਾਈ। ਆ ਟਰੈਕਟਰ ਧਵਾਇਆ ਮੈਂ ਬਸ। ਬੰਦਿਆਂ ਦੀ ਇੰਨੀ ਆਦਤ ਦਿਲ ਹੋ ਜਾਂਦੀ ਆ, ਆਹ ਟਰੈਕਟਰ ਹੀ ਚਲਾਉਣ ਲੱਗ ਜਾਂਦੇ ਆ ਵੱਡਾ, ਵੀ ਪਤਾ ਨਹੀਂ ਛੋਟਿਆਂ ਨੂੰ ਕੀ ਹੋ ਜਾਂਦਾ। ਹੁਣ ਧਵਾ ਕੇ ਖੜਾਇਆ, ਮੈਂ ਕਿਹਾ ਇਹਨੂੰ ਨਹੀਂ ਚਲਾਉਣਾ। ਹਾਂ, ਕਰ ਗਏ ਵੀ। ਸਵਰਾਜ ਦਾ ਕੰਮ ਵੀ ਹੋ ਗਿਆ। ਹਾਂ, ਸਮਾਨ ਸਮੂਨ ਸਾਂਭ ਗਏ ਸਾਰਾ, ਝਾੜੂ ਟੱਪਾ ਲਾ ਕੇ ਸਭ ਕੁਝ ਕਰ ਗਏ। ਚਲੋ ਬਾਕੀ ਹੁਣ ਤਾਂ ਸੀਜ਼ਨ ਤੋਂ ਬਾਅਦ ਹੀ ਕੰਮ ਚੱਲਣਾ, ਸੀਜ਼ਨ ਦੇ ਨੇੜੇ ਆ ਜਾਣਗੇ ਉਦੋਂ ਦੇਖ ਲਾਂਗੇ। ਆਪਦਾ ਸਮਾਨ ਸਾਰਾ ਸਾਂਭ ਗਏ ਆ, ਹੁਣ ਚੱਲੀ ਜਾਊ ਬਾਕੀ, ਕਿਉਂਕਿ ਹੁਣ ਟੈਂਪੂ ਦੀ ਵੀ ਲੋੜ ਪੈਣੀ ਆ। ਟੈਂਪੂ ਵੀ ਜਾਂਦਾ ਹੁੰਦਾ ਬਰਸ਼ੀ ਤੇ, ਇਹਦੇ ਇੱਕ ਦੋ ਗੇੜੇ ਲੱਗ ਜਾਣੇ ਕਿਉਂਕਿ ਸਮਾਨ ਸਮੂਨ ਲੈ ਕੇ ਜਾਣਾ ਪਿਆ ਕਰਨਾ। ਤੇ ਰਿਪੇਅਰਾਂ ਦਾ ਕੰਮ ਹੋ ਗਿਆ। ਤੁਸੀਂ ਹੁਣ ਦੇਖ ਲਓ, 10,000 ਰੁਪਈਏ ਦਾ ਸਮਾਨ ਕੱਲ੍ਹ ਆਇਆ ਵਾ ਸਵਰਾਜ ਮਸ਼ੀਨ ਦਾ, ਠੀਕ ਆ, ਤੇ 15,000 ਰੁਪਏ ਦਾ ਸਮਾਨ ਇਹ ਦੋਨਾਂ ਦਾ ਆਇਆ ਸੀਗਾ, ਠੀਕ ਨਹੀਂ ਵੀਰੇ? ਇੰਨੇ ਰੁਪਈਆਂ ਦਾ ਸਮਾਨ ਆਇਆ, ਤਿੰਨ ਮਸ਼ੀਨਾਂ ਦੀ ਇੰਨੇ ਰੁਪਈਏ ਦੇ ਨਾਲ ਰਿਪੇਅਰ ਹੋ ਗਈ, ਠੀਕ ਨਹੀਂ? ਤੇ ਯਾਨੀ ਕਿ ਸਮਝ ਲਓ, ਲਾ ਲਓ ਵੀ 30 ਤੋਂ 35,000 ਰੁਪਈਆ ਲੱਗ ਗਿਆ ਉਹ ਟੋਟਲ। ਹੋਰ ਲਾ ਲਓ ਜੇ ਮੋਟਾ ਖਰਚਾ ਜੇ ਲਾਉਂਦੇ ਆ ਵੀ ਚਲੋ, ਪਰ ਇੰਨਾ ਲੱਗਿਆ ਨਹੀਂ। 10,000 ਉੱਥੇ ਲੱਗੇ, 25,000 ਰੁਪਏ ਲੱਗਿਆ ਵੀ ਚਲੋ। ਹੋਰ ਜੇ ਨਟ ਨੁਟ ਲੱਲਾ ਭੱਪਾ ਇੱਥੋਂ ਲਿਆਂਦਾ ਹੋਊ ਬਾਈ ਹੁਣਾਂ ਨੇ ਵੀ ਬਸ ਉਨਾ ਕੁ, ਤੇ ਨਹੀਂ ਤਾਂ ਬਸ ਤਕਰੀਬਨ ਸਾਰਾ ਹੋ ਗਿਆ।
ਤੇ ਵਧੀਆ ਆਪਣਾ ਕੰਮ ਨਿਬੜ ਗਿਆ ਸਾਰਾ ਮਸ਼ੀਨਾਂ ਦਾ ਟਾਈਮ ਨਾਲ। ਤੇ ਕਿਉਂਕਿ ਇਹ ਜ਼ਰੂਰੀ ਹੁੰਦਾ ਵੀ ਹੁਣ ਟਾਈਮ ਹੋ ਗਈਆਂ ਰਿਪੇਅਰ, ਹੁਣ ਟੈਨਸ਼ਨ ਫਰੀ ਆ। ਹੁਣ ਉਹ ਦੂਜੀ ਪ੍ਰੀਤੋ ਲਿਆਉਣੀ ਆ, ਉਹਦਾ ਦੇਖਦੇ ਆ ਕਿੱਦਣ ਹੁੰਦਾ, ਹਨਾ, ਕਿ ਉਹਦਾ ਦੇਖਦੇ ਆ ਹੁਣ ਕਿੱਦਣ ਹੁੰਦਾ ਕੰਮ। ਜਿੱਦਣ ਉਹ ਹੋ ਗਿਆ ਫਿਰ ਉੱਦਣ ਉਹਨੂੰ ਲੈਣ ਜਾਵਾਂਗੇ। ਵੀ ਮੇਰਾ ਇਰਾਦਾ ਵੀ ਉਹਨੂੰ ਜਿੱਦਣ ਆਪਣੇ ਉਹ ਤੋਂ ਪਹਿਲਾਂ ਪਹਿਲਾਂ ਲੈ ਆਈਏ, ਬਰਸੀ ਤੋਂ, ਉਦੋਂ ਪਹਿਲਾਂ ਪਹਿਲਾਂ ਦੇ ਦੇਣ ਤਾਂ ਵਧੀਆ ਗੱਲ। ਕਬਾੜ ਜਿਹਾ ਵੇਚਣ ਵਾਲਾ ਕਾਫੀ ਆ, ਵੇਚਾਂਗੇ ਕਬਾੜ ਵੀ। ਇੱਕ ਰੋਟਾਵੇਟਰ 7 ਫੁੱਟਾ, ਉਹ ਵੇਚਣਾ, ਉਹ ਤਾਂ ਟੁੱਟਿਆ ਹੋਇਆ ਬਾਹਲਾ ਵਾ, ਨਹੀਂ ਤਾਂ ਵੇਚ ਦਿੰਦੇ। ਬਸ ਇੰਨਾ ਕੁ ਚੌੜਾ ਹੀ ਰੱਖਣਾ ਵਾ ਫਰਸ਼, ਜ਼ਿਆਦਾ ਚੌੜਾ ਨਹੀਂ ਕਰਨਾ। ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਹੁਣ ਨੂੰ ਕਦੋਂ ਦਾ ਉਹ ਬਣਾ ਕਰ ਦੇਣਾ ਸੀ ਆਪਾਂ, ਫਰਸ਼ ਲੱਗ ਜਾਣਾ ਸੀ, ਫਰਸ਼ ਵੀ ਲੱਗ ਜਾਣਾ। ਇੱਕ ਆਪਾਂ ਟਰੈਕਟਰ ਟਰੂਕਟਰ ਧੋਣ ਵਾਲਾ ਬਣਾਉਣਾ, ਉਹ ਵੀ ਪੱਕਾ ਹੀ ਬਣਾ ਦੇਣਾ। ਉਹ ਦੇਖਦੇ ਆ ਕਿੱਧਰ ਬਣਾਉਂਦੇ ਆ। ਉਹਦਾ ਵੀ ਕਰਦੇ ਆ ਇੰਤਜ਼ਾਮ, ਕਿਸੇ ਨਾ ਕਿਸੇ ਪਾਸੇ ਬਣਾਉਂਦੇ ਆ ਉਹਨੂੰ। ਦੇਖ ਲਓ, ਇਹਦਾ ਇੰਨਾ ਵਧੀਆ ਵੀ 2.5 ਕੁਇੰਟਲ ਭਾਰ ਪਾਇਆ ਹੋਇਆ, ਕੋਈ ਫਰਕ ਨਹੀਂ, ਉਵੇਂ ਦੀ ਉਵੇਂ ਖੜੀ ਹੈ। ਵੀ ਜਾਣੀ ਕਿ ਪੰਜ ਗੱਟੂ ਆਲੂ ਲੱਦੇ ਹੋਏ ਆ। ਆਹ ਸ਼ਟਰ ਜੇ ਦਾ ਇੰਨਾ ਫਾਇਦਾ ਵੀ ਕੁਛ ਨਹੀਂ ਪਤਾ ਲੱਗਦਾ ਵੀ ਕੁਛ ਲੱਦਿਆ ਹੋਇਆ ਜਾਂ ਨਹੀਂ।